ਕੋਈ ਬੀਜੇਪੀ ਜਿਹੜੇ ਵੀ ਕੰਮ ਕਰਦੀ ਹੈ, ਉਲਟੇ ਹੀ ਕਰਦੀ ਹੈ, ਜਾਣ ਬੁੱਝ ਕੇ ਕਰਦੀ ਆ। ਇਹ ਗਨਮੈਨ ਲੈਣ ਦਾ ਸਟੰਟ, ਇਹ ਦੱਖਣੀ ਹਲਕੇ ਦੇ ਕੋਈ ਬੀਜੇਪੀ ਦੇ ਹੈਗੇ, ਮੈਂ ਤਾਂ ਕਦੀ ਨਾਂ ਸੁਣਿਆ ਨਹੀਂ ਇਹਨਾਂ ਦਾ। ਔਰ ਇੱਕ ਹੁਣੇ ਮੈਂ ਸਰਚ ਕਰਕੇ ਵੇਖਿਆ, ਇੱਕ ਵੀਡੀਓ ਵੇਖੀ ਤੇ ਇਹਨਾਂ ਦੇ ਗਲ 'ਚ ਕੋਈ ਜੁੱਤੀਆਂ ਦਾ ਹਾਰ ਪਾਉਣ ਡਿਆ, ਕਿਸੇ ਤੇ ਕਬਜ਼ਾ ਕੀਤਾ ਹੈ ਘਰ ਤੇ, ਉਹਨਾਂ ਦੀ ਫੋਟੋ ਲੱਗੀ, ਦਾੜੀਆਂ ਇਹਨਾਂ ਦੀਆਂ ਕੱਟੀਆਂ ਵਾ। ਔਰ ਤੁਸੀਂ ਵੇਖ ਲਓ ਉੱਪਰ ਕੀ ਲਿਖਿਆ ਔਰ ਕਿੰਨਾਂ ਦੇ ਬਰੋਬਰ ਤੇ ਫੋਟੋਆਂ ਲਾਤੀਆਂ ਸਾਹਿਬਜ਼ਾਦਿਆਂ ਦੇ। ਉਹ ਥੋੜਾ ਸ਼ਰਮ ਨੂੰ ਹੱਥ ਮਾਰੋ ਓਏ ਬੇਸ਼ਰਮੋ, ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਕਿਸੇ ਹੱਦ ਤੱਕ ਜਾਇਜ਼ ਹੁੰਦਾ, ਕਿੱਥੋਂ ਤੱਕ ਜਾਇਜ਼ ਆ? ਤੁਸੀਂ ਕਿਸ ਸ਼ਖਸੀਅਤ ਦੇ ਨਾਲ ਲਾਉਣ ਡੇ? ਪਹਿਲਾਂ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪੜ੍ਹ ਲਓ, ਤੁਹਾਨੂੰ ਪਤਾ ਹੀ ਨਹੀਂ ਬੇਅਕਲਿਓ ਤੁਸੀਂ ਕਿਹਦੇ ਨਾਲ ਫੋਟੋਆਂ ਜੋੜ ਕੇ ਲਾਉਣ ਡੇ ਜੇ। ਉਹ ਕਿੱਡੀ ਵੱਡੀ ਸ਼ਖਸੀਅਤ ਹੈ, ਕਿੱਡੇ ਮਹਾਂਪੁਰਸ਼ ਆ ਸਾਡੇ ਯੋਧੇ ਜਰਨੈਲ, ਤੁਸੀਂ ਉਹਨਾਂ ਨਾਲ, ਤੁਸੀਂ ਤੇ ਉਹਨਾਂ ਦੇ ਪੈਰ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ। ਮੈਂ ਅੰਮ੍ਰਿਤਧਾਰੀ ਹਾਂ, ਮੇਰੀ ਇੰਨੀ ਹੈਸੀਅਤ ਨਹੀਂ ਵੀ ਮੈਂ ਇਹਨਾਂ ਮਹਾਂਪੁਰਸ਼ਾਂ ਦੇ ਬਰੋਬਰ ਤੇ ਫੋਟੋਆਂ ਲਾ ਲਾਂ। ਤੁਸੀਂ ਦੱਸੋ, ਸਵੇਰੇ ਛੱਬੀ ਜਨਵਰੀ ਆ, ਬਾਲ ਦਿਵਸ, ਉਹ ਵੀ ਪੁੱਠਾ ਲਿਖਾ ਕੇ ਕੀ ਇਹਨਾਂ ਲੈਣਾ ਦੇਣਾ? ਇਹ ਜਾਣ ਬੁੱਝ ਕੇ ਕੀਤਾ ਗਿਆ ਵੀ ਸਵੇਰੇ ਲੋਕਾਂ ਨੇ ਆਉਣਾ ਵਾ, ਮੀਡੀਆ ਨੇ ਹੋਣਾ ਵਾ, ਔਰ ਕੋਈ ਰੌਲਾ ਪਾਊਗਾ, ਕੋਈ ਇਹਨਾਂ ਦਾ ਮਾਂਜਾ ਲਾਊਗਾ, ਕੋਈ ਗੱਡੀ ਭੰਨੂ ਜਾਂ ਧਰਨਾ ਲਾਊ ਜਾਂ ਪੁਤਲਾ ਸਾੜੂ, ਤੇ ਇਹਨਾਂ ਨੂੰ ਗਨਮੈਨ ਮਿਲਣਗੇ। ਗਨਮੈਨਾਂ ਦੀ ਰਾਜਨੀਤੀ ਜਿੰਨਾ ਚਿਰ ਖਤਮ ਨਾ ਕੀਤੀ ਬੀਜੇਪੀ ਨੇ, ਉਹਨਾਂ ਚਿਰ ਤੱਕ ਇਹਨਾਂ ਨੇ ਬੀਜੇਪੀ ਦੇ ਪੈਰ ਨਹੀਂ ਲੱਗਣ ਦੇਣੇ। ਆਏ ਦਿਨ ਪੁੱਠੇ ਵਿਵਾਦਤ ਬਿਆਨ, ਆਏ ਦਿਨ ਪੁੱਠੇ ਕੰਮ, ਇਹ ਕਿੱਥੋਂ ਤੱਕ ਜਾਇਜ਼ ਆ ਮੈਨੂੰ ਦੱਸੋ? ਇਹ ਕੋਈ ਸਹੀ ਆ? ਕਿੱਥੋਂ ਤੱਕ ਜਾਇਜ਼ ਆ? ਮੈਂ ਤੇ ਸਵੇਰੇ ਇਹਨਾਂ ਦੀਆਂ ਫੋਟੋਆਂ ਜੇ ਮੈਂ ਲਾ ਦਾਂ ਇੱਥੇ ਸੂਬਾ ਸਰਹੰਦ ਲਿਖ ਕੇ, ਤੇ ਫਿਰ ਇਹਨਾਂ ਨੂੰ ਚੰਗਾ ਲੱਗੂਗਾ? ਜੇ ਸਵੇਰੇ ਇਹਨਾਂ ਦੇ ਗਲ 'ਚ ਮੈਂ ਹਾਰ ਪਾ ਕੇ ਫੋਟੋਆਂ ਲਾ ਦਾਂ, ਚੰਗਾ ਲੱਗੂ? ਜਿਹੜੇ ਬੰਦੇ ਨੇ ਪ੍ਰਿੰਟਿੰਗ ਪ੍ਰੈਸ ਤੋਂ ਉਹਨੂੰ ਛਾਪਿਆ, ਉਹਦੇ ਜੁੱਤੀਆਂ ਮਾਰ-ਮਾਰ ਕੇ ਮੂੰਹ ਕਾਲਾ ਕਰਕੇ ਚੌਂਕ 'ਚ ਲਿਆਵਾਂਗੇ ਇੱਥੇ। ਬੰਦੇ ਦੇ ਪੁੱਤ ਬਣ ਜਾਓ ਭਈਓ, ਖਾ ਖਾ ਕੇ ਗੁੱਟ ਕੇ ਤੁਸੀਂ ਇਹ ਕਿਹੜੀਆਂ ਤੁਹਾਨੂੰ ਸ਼ੋਭਾ ਦਿੰਦੀਆਂ ਗੱਲਾਂ? ਮਤਲਬ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ।
ਪਰ ਕੀ ਲੱਗਦਾ ਕਿ ਜਿਨ੍ਹਾਂ ਨੇ ਲਗਾਇਆ ਹੈ ਉਹਨਾਂ ਨੇ ਨਹੀਂ ਚੈੱਕ ਕੀਤਾ ਪੁੱਠਾ ਲਗਾਉਣ ਲੱਗਿਆ ਜਾਂ ਕੀ?
ਲਾਉਣ ਵਾਲੇ ਤੇ ਲਵਾਉਣ ਵਾਲੇ ਦੋਵੇਂ ਗਲਤ ਆ। ਜਦੋਂ ਲਵਾਈ ਦਾ ਨਾ ਇਹੋ ਜਿਹੀਆਂ ਸ਼ਖਸੀਅਤਾਂ ਦਾ ਲਾਗੇ ਖਲੋ ਕੇ ਲਵਾਈਦੇ ਆ। ਹੁਣ ਉਹ ਇੱਕ ਵੀਰ ਨੇ ਪੁੱਛਿਆ ਉਹਨਾਂ ਨੂੰ ਫੋਨ ਤੇ, ਆਂਦਾ ਮੈਨੂੰ ਤੇ ਪਤਾ ਹੀ ਨਹੀਂ ਜੀ, ਮੈਂ ਤਾਂ ਲਵਾਇਆ ਹੀ ਨਹੀਂ। ਤੇ ਫਿਰ ਲਾਉਣ ਵਾਲੇ ਆਪੇ ਲਾਗੇ, ਇਹ ਤੇ ਦਸ ਰੁਪਏ ਨਹੀਂ ਛੱਡਦੇ ਕਿਸੇ ਨੂੰ, ਕਿੱਦਾਂ ਲਾਗੇ ਇੱਥੇ?
ਜਿਹੜੇ ਆ ਬੋਰਡ ਹੈਗੇ ਆ, ਇਹ ਹੈਗੇ ਵੀ ਪੇਡ ਹੈ, ਜਿੰਨੀ ਚਿਰ ਤੱਕ ਇਹਦਾ ਇਸ਼ਤਿਹਾਰ ਨਾ ਕਰਿਆ ਜਾਵੇ।
ਮੈਂ ਤਾਂ ਹੀ ਕਿਹਾ ਸਵੇਰੇ ਕੰਪਲੇਂਟ ਅਸੀਂ ਕਮਿਸ਼ਨਰ ਸਾਹਿਬ ਨੂੰ ਕਰਕੇ ਇਹਨਾਂ ਦੇ ਬਾਈ ਨੇਮ ਪਰਚਾ ਦਰਜ ਕਰਾਵਾਂਗੇ। ਇਹਨਾਂ ਨੂੰ ਜਿਹੜੀਆਂ ਸਿਕਿਉਰਟੀਆਂ ਦਿੱਤੀਆਂ ਨਾ, ਇਹਨਾਂ ਨੂੰ ਪੈ ਗਿਆ ਲਾਲਚ, ਵੇਲੜਾਂ ਨੂੰ ਘਰਾਂ 'ਚ ਮੁਫਤ 'ਚ ਇਹਨਾਂ ਨੂੰ ਗਨਮੈਨ ਦੇ ਤੇ ਲੋਕਾਂ ਦੇ ਭਾਰ ਪਾਇਆ ਵਾ ਇਹਨਾਂ ਨਾਲ। ਇਹ ਤੇ ਲੈ ਲੈ ਕੇ ਹਰ ਲੜ ਕਰਦੇ ਫਿਰਦੇ, ਕਦੀ ਇਹਨੂੰ ਕਦੀ ਉਹਨੂੰ, ਨਾ ਇਹਨਾਂ ਨੂੰ ਕੋਈ ਜਾਣੇ ਨਾ ਬੁੱਝੇ ਤੇ ਇਹੋ ਜਿਹੇ ਡਰਾਮੇ ਕਰ ਦਿੰਦੇ ਜਾਣ ਬੁੱਝ ਕੇ। ਇਹ ਜਾਣ ਬੁੱਝ ਕੇ ਕਰਦੇ ਆ ਵੀ ਇਹਨਾਂ ਨੂੰ ਕੋਈ ਕੁੱਟੇ ਤੇ ਇਹਨਾਂ ਨੂੰ ਆਣ ਕੇ ਕੋਈ ਨਾ ਕੋਈ ਪੁਲਿਸ ਕਮਿਸ਼ਨਰ ਜਾਂ ਕੋਈ ਇਹਨਾਂ ਨੂੰ ਗਨਮੈਨ ਚਾਰ ਹੋਰ ਵੱਧ ਦੇ ਦੇ। ਇਹੋ ਆ, ਹੋਰ ਇਹ ਤੋਂ ਵੱਧ ਨਹੀਂ ਇਹਨਾਂ ਦੀ ਸੋਚ।
ਜੀ।
ਇਹਨਾਂ ਦੀ ਇੰਨੀ ਕੀ ਆ, ਇਹ ਕਿੰਨੇ ਕੁ ਧਰਮ ਨੂੰ ਪਿਆਰ ਕਰਦੇ ਸਾਰਿਆਂ ਨੂੰ ਪਤਾ।
ਹੁਣ ਇਹਨੂੰ ਉ- ਉਤਰਵਾਇਆ ਜਾਏਗਾ ਤੁਹਾਡੇ ਵੱਲੋਂ ਜਾਂ ਕਿੱਦਾਂ?
ਮੈਂ ਪਾੜਨ ਲੱਗਾ, ਇਹਨੂੰ ਉਤਰਵਾਇਆ ਜਾਊਗਾ ਇੱਥੇ, ਇਹਨੂੰ ਕਿਉਂ ਉਤਰਵਾਉਣਾ? ਇਹਨੂੰ ਮੈਂ ਪਾੜ ਕੇ ਹੁਣੇ ਵੇਖੋ ਚੁੱਕ ਕੇ ਮਾਰਨਾ ਪਰੇ ਤੇ ਉਹ ਮਹਾਂਪੁਰਸ਼ਾਂ ਦੀ ਫੋਟੋ ਰੱਖ ਕੇ ਲੈ ਨਹੀਂ ਮੈਂ ਉਹ ਲੈ ਕੇ ਜਾਊਂ, ਮੈਂ ਉਹਦਾ ਬਣਾ, ਉਹ ਸਾਡੇ ਆ, ਇਹਨਾਂ ਦੇ ਨਹੀਂ ਆ।
ਪਰ ਪਰ ਸਾਹਿਬ ਜੀ ਜੀ
ਉਹ ਮੈਂ ਲੈ ਕੇ ਜਾਊਂ ਇਹਨਾਂ ਦੇ, ਮੈਂ ਦੋਵਾਂ ਪਿਓ ਪੁੱਤਾਂ ਦੀਆਂ ਫੋਟੋਆਂ ਪਾੜ ਕੇ ਹੁਣੇ ਸੁੱਟਣੀਆਂ ਇੱਥੇ ਵੇਖਿਓ ਗੰਦੇ ਨਾਲੇ 'ਚ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰਾਜਨੀਤੀ ਹਮੇਸ਼ਾ ਹੀ ਧਰਮ ਦੇ ਉੱਪਰ ਨਾ ਮੇਰੇ ਖਿਆਲ ਦੇ ਨਾਲ ਅੱਜ ਦੇ ਦੌਰ ਦੇ ਵਿੱਚ ਭਾਰੀ ਪੈ ਰਹੀ ਹੈ।
ਗਲਤੀ ਕਿਸੇ ਲੈਵਲ ਤੇ ਹੋਈ ਹੈ, ਚਾਹੇ ਉਹ ਪ੍ਰਿੰਟਿੰਗ ਪ੍ਰੈਸ ਵਾਲੇ ਦੀ ਗਲਤੀ ਹੈ, ਲਵਾਉਣ ਵਾਲੇ ਦੀ ਗਲਤੀ ਹੈ, ਚਾਹੇ ਛਪਵਾਉਣ ਵਾਲੇ ਦੀ ਗਲਤੀ ਹੈ, ਗਲਤੀ ਬਹੁਤ ਵੱਡੀ ਹੈ।
ਬੰਦ ਕਰਨ ਦੇ ਆਵੇ ਇੱਥੇ ਖਲੋਤਾ ਉਹ।
ਨੰਬਰ ਦੋ, ਬਾਈ ਬਾਈ ਦਸੰਬਰ ਤੇ ਅਠਾਈ ਦਸੰਬਰ ਦਾ ਸਮਾਂ ਹਰੇਕ ਬੱਚੇ ਬੱਚੇ ਨੂੰ ਪਤਾ ਹੈ। ਕੱਲ੍ਹ ਛੱਬੀ ਜਨਵਰੀ ਹੈ, ਕੋਈ ਮਤਲਬ ਨਹੀਂ ਬਣਦਾ, ਪਰ ਫਿਰ ਵੀ ਜਾਣ ਬੁੱਝ ਕੇ ਇਹ ਕੰਮ ਕੀਤਾ ਗਿਆ, ਕਿਸੇ ਲੈਵਲ ਤੇ ਵੀ ਕੀਤਾ ਗਿਆ ਵਾ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਕਮ ਸੇ ਕਮ ਜੇ ਹੋਰ ਜਿਹੜੇ ਕੈਲੰਡਰੀ ਲੀਡਰ ਬਣੇ ਫਿਰਦੇ ਆ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਹ ਆਪਾਂ ਲਵਾਉਣੀਆਂ ਤੇ ਜਾਣਦੀਆਂ ਤੇ ਕਮ ਸੇ ਕਮ ਇਹਨਾਂ ਸਤਿਕਾਰ ਕਰਨਾ ਵੀ ਜਾਣਦੇ ਆ।
ਆ ਵੇਖੋ, ਹੁਣ ਤੱਕ ਨਹੀਂ ਨਾ ਹੁੰਦਾ।
ਕੀ ਹੋਇਆ ਕੀ ਜੀ, ਗਲਤੀ ਕੀ ਹੋਈ ਹੈ?
ਗਲਤੀ ਕਿਸੇ ਲੈਵਲ ਤੇ ਮੈਂ ਤੁਹਾਨੂੰ ਕਹਿ ਰਿਹਾ ਹੋਈ ਆ। ਇੱਕ ਤਾਂ ਛੋਟੇ ਸਾਹਿਬਜ਼ਾਦੇ ਦੀਆਂ ਫੋਟੋਆਂ ਪੁੱਠੀਆਂ ਲੱਗੀਆਂ, ਉਹਨਾਂ ਦੀ ਪ੍ਰਿੰਟਿੰਗ ਪੁੱਠੀ ਹੋਈ ਪਈ ਆ। ਨੰਬਰ ਦੋ ਵੀ ਇੱਕ ਮਹੀਨਾ ਪਹਿਲਾਂ ਜਿਹੜਾ ਮਤਲਬ ਵਿਸਰ ਗਿਆ, ਲੰਘ ਗਿਆ ਕੰਮ ਬਾਲ ਦਿਵਸ, ਉਹ ਕੱਲ੍ਹ ਛੱਬੀ ਜਨਵਰੀ ਕਰਕੇ
ਬਾਲ ਦਿਵਸ ਜਿਹੜਾ ਸੀਗਾ।
ਉਹ ਗਨਮੈਨਾਂ ਦੇ ਚੱਕਰ 'ਚ ਹੋਇਆ ਸਾਰਾ ਯਾਰ,
ਲਾਇਆ ਗਿਆ। ਜਾਣ ਬੁੱਝ ਕੇ ਕੋਈ ਸਿਕਿਉਰਿਟੀ ਦਾ ਮਕਸਦ ਹੋ ਸਕਦਾ ਹੈ ਜਾਂ ਮਤਲਬ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਜਾਂ ਧਾਰਮਿਕ ਭਾਵਨਾ ਆਹਤ ਕਰਨ ਵਾਸਤੇ। ਸੋ ਅਸੀਂ ਕਿਸੇ ਪਾਰਟੀ ਨੂੰ ਨਹੀਂ ਮਾੜਾ ਕਹਿੰਦੇ, ਲੇਕਿਨ ਜਿਹੜੇ ਕਾਰਕੁਨ ਨੇ, ਮੈਂ ਸਮਝਦਾ ਵੀ ਜਿਹੜਾ ਠੇਕੇਦਾਰ ਬੰਦਾ, ਮੈਂ ਬੀਜੇਪੀ ਨੂੰ ਇਹ ਵੀ ਕਹਾਂਗਾ ਕਿ ਭਾਈ ਤੁਹਾਡੇ ਬੰਦੇ ਨਾਲ ਆਇਆ, ਇਹਨੂੰ ਚੁੱਕ ਕੇ ਪਹਿਲਾਂ ਬਾਹਰ ਮਾਰੋ, ਜਿੱਦਾਂ ਇਹਨੂੰ ਇਹ ਪੁੱਠਾ ਲਾਇਆ ਨਾ, ਇਹਨੂੰ ਵੀ ਸਿੱਧਾ ਕਰੋ ਪਹਿਲਾਂ ਮੇਰੇ ਵਿੱਚ।
ਸ਼ਰਾਰਤ ਆ।
ਮੈਂ ਗਿਆਨੀ ਸਤਵੰਤ ਸਿੰਘ, ਪ੍ਰਚਾਰਕ ਹਾਂ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ, ਨਾਲ ਇੰਚਾਰਜ ਸਾਹਿਬ ਨੇ ਸਾਡੇ ਨਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਭੰਡਾਰੀ ਪੁਲ ਤੇ ਸਾਹਿਬ
ਤੇ ਭੰਡਾਰੀ ਪੁਲ ਬਾਰੇ ਸਾਨੂੰ ਖਬਰ ਪਹੁੰਚੀ ਸੀ। ਵੇਖੋ, ਅੱਜ ਕਾਫੀ ਦਿਨ ਹੋ ਗਏ ਨੇ ਸਾਹਿਬਜ਼ਾਦਿਆਂ ਦੇ ਦਿਹਾੜੇ ਜਿਹੜੇ ਨਿਕਲੇ ਹੋਇਆਂ ਨੂੰ, ਤੇ ਮਹੀਨੇ ਦੇ ਕਰੀਬ ਉੱਪਰ ਸਮਾਂ ਹੋ ਗਿਆ, ਤੇ ਆਹ ਤਸਵੀਰ ਅੱਜ ਹੀ ਅਗਰ ਉਜਾਗਰ ਹੋਈ ਹੈ ਤਾਂ ਮਤਲਬ ਸ਼ਰਾਰਤ ਕੀਤੀ ਗਈ ਜਾਣਬੁੱਝ ਕੇ ਕਿਸੇ ਤਰੀਕੇ ਦੇ ਵੱਲੋਂ।
ਡੇਢ ਘੰਟਾ ਪਹਿਲਾਂ ਭਾਜੀ ਵੇਖੀ ਆਣ ਕੇ।
ਤੇ ਜਿਹੜੀ ਗਲਤ ਨਾਲੇ ਤਸਵੀਰ ਲੱਗੀ ਵੀ ਪੁੱਠੇ ਪਾਸੇ ਨੂੰ ਕਰਕੇ, ਜਿਹੜਾ ਉਲਟੇ ਪਾਸੇ ਨੂੰ ਲਿਖਿਆ ਆ, ਮੰਦਭਾਗਾ ਆ। ਤੇ ਜਿਹੜੇ ਇਹੋ ਜਿਹੇ ਬੰਦੇ ਸ਼ਰਾਰਤੀ ਆ, ਗਲਤ ਸ਼ਰਾਰਤ ਕਰਦੇ ਆ, ਉਹ ਭਾਵੇਂ ਕਿਸੇ ਵੀ ਰੂਪ ਵਿੱਚ ਹੋਣ, ਉਹ ਸਾਰੇ ਜਿਹੜੇ ਨੇ ਜ਼ਿੰਮੇਵਾਰ ਨੇ ਇਸ ਗੱਲ ਦੇ ਤੇ ਗਲਤ ਕਰ ਰਹੇ ਨੇ, ਜਿਹੜੇ ਸਮਾਜ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਨੇ, ਕਿਉਂਕਿ ਸਾਹਿਬਜ਼ਾਦੇ ਤੇ ਸਾਰਿਆਂ ਦੇ ਹੀ ਸਤਿਕਾਰਯੋਗ ਨੇ ਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਐਸਜੀਪੀਸੀ ਵੱਲੋਂ ਕੋਈ ਐਕਸ਼ਨ ਲਿਆ ਜਾਏਗਾ?
ਹਾਂ, ਨਹੀਂ, ਕੋਈ ਨਹੀਂ, ਇਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਏਗਾ, ਕਿਉਂਕਿ ਇਹ ਜਿੱਥੇ ਬੋਰਡ ਲੱਗ ਰਿਹਾ ਵਾ, ਜਿਨ੍ਹਾਂ ਵੱਲੋਂ ਲਾਇਆ ਜਾ ਰਿਹਾ, ਕਿਉਂਕਿ ਇਹ ਇਹਦਾ ਕੋਈ ਨਾ ਕੋਈ ਕਿਰਾਇਆ ਤੇ ਉਹ ਲੈਂਦੇ ਹੀ ਨਾ, ਤੇ ਜਿਹੜੇ ਬੰਦੇ ਲਾ ਕੇ ਜਾ ਰਹੇ ਉਹਨਾਂ ਸਾਰਿਆਂ ਬਾਰੇ ਸਕੱਤਰ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਤੇ ਉਹਨਾਂ ਵੱਲੋਂ ਕਾਰਵਾਈ ਕਰਵਾਈ ਜਾਏਗੀ ਜੀ।